ਪਾਜੀ ਅਸੀਂ ਬਟਾਲੇ ਤੋਂ ਧਾਰੀਵਾਲ ਨੂੰ ਜਾ ਰਹੇ ਸੀ ਤੇ ਅਸੀਂ ਆਪਣੀ ਗੱਡੀ ਸਰੋ ਨਾਰਮਲ ਸਪੀਡ ਵਿੱਚ ਜਾ ਰਹੇ ਤੇ ਪਿੱਛੋਂ ਟਰਾਲਾ ਆ ਕੇ ਤੇ ਪੂਰੀ ਸਪੀਡ ਵਿੱਚ ਵੱਜ ਜਾਵਾ ਤੇ ਅਸੀਂ 15 20 ਕਿਲੋ ਆਪਣਾ ਪੋਟਾ ਅੱਗੇ ਗੱਡੀ ਰੇਡਦੀ ਗਈ ਗੱਡੀ ਸਾਡੀ ਪਲਟ ਗਈ ਆ ਤੇ ਸਾਨੂੰ ਲੋਕਾਂ ਨੇ ਆ ਕੇ ਵਿੱਚੋਂ ਬਾਹਰ ਕੱਢਿਆ ਹੈਗਾ ਵਾ ਤੇ ਬੱਚਿਆਂ ਨੂੰ ਸੱਟ ਲੱਗ ਗਈ ਹੈ ਬੱਚੇ ਕੁਝ ਛੋਟੇ ਆ ਵਿੱਚ ਤੇ ਵੱਡਿਆਂ ਨੂੰ ਉਹ ਚੁਲੇ ਚਾਰੇ ਤੇ ਲੱਗ ਗਈ ਦੀ ਸੱਟ ਬੱਚਿਆਂ ਨੂੰ ਹਸਪੀਟਲ ਲੈ ਕੇ ਗਏ ਆ ਹੁਣ ਅੱਗੇ ਉੱਤੇ ਜਾ ਕੇ ਵੇਖਦੇ ਕੀ ਹੋਇਆ ਹਲੇ ਇਤੋਂ ਅਰਿਪਾਈ ਅਸੀਂ ਵੀ ਜਾ ਰਹੇ ਅਸੀਂ ਬਟਾਲੇ ਕੋ ਧਾਰੀਵਾਲ ਜਾ ਰਹੇ ਠੀਕ ਹੈ ਜੀ ਤੇ ਟਰੱਕ ਦੀ ਬੈਕ ਸੇ ਕਿਧੋਂ ਦੀ ਟਰੱਕ ਤੋਂ ਆਈ ਟਰੱਕ ਆਡੇ ਪਿੱਛੋਂ ਆਨ ਕੇ ਵੱਜਾ ਸਾਡੀ ਗੱਡੀ ਤੇ ਆਦਿ ਗੱਡੀਆਂ ਦੀ ਪਲਟ ਦੀ ਰੇਡ ਦੀ ਅੱਗੇ ਗਈ ਆ ਠੀਕ ਹੈ ਜੀ 20 ਫੋਟਾ ਅੱਗੇ ਰੇਡ ਦੀ ਆਈ ਗੱਡੀ ਚ ਕਿ ਨਹੀਂ ਦੇਖ ਸਕਦੇ ਜੀ ਗੱਡੀ ਚ ਕਿ ਨਹੀਂ ਜਾਣੇ ਸੀ ਗੱਡੀ ਚ ਮੈਂ ਤੇ ਮੇਰਾ ਬ੍ਰਦਰ ਸੰਧੂ ਸਾਹਿਬ ਵੀ ਨਾਲ ਸਾਰੀ ਸੀ ਤੇ ਇੱਕ ਕੁੜੀਆ ਮੇਰੀ ਤੇ ਦੋ ਕੁੜੀਆਂ ਉਹਦੀਆਂ ਸੀ ਤੇ ਨਾਲ ਮੇਰੀ ਘਰ ਦੀ ਸੀ ਠੀਕ ਹੈ ਜੀ ਬਾਕੀ ਨੇ ਬਚਾਈ ਸਾਰੇ ਦਾ ਬਾਕੀ ਸਾਰਿਆਂ ਨੂੰ ਬਟਾ ਲੱਗੀਆਂ ਹੀ ਆਵਾ ਹਸਪਤਲ ਗਏ ਆ ਸਾਰੇ ਠੀਕ ਹੈ ਜੀ ਟ੍ਰੱਕ ਡਰਾਈਵਰ ਉਹਦੇ ਵੀ ਸੱਟ ਲੱਗੀ ਹੈ ਟ੍ਰੱਕ ਡਰਾਈਵਰ ਇੱਥੇ ਮੌਜੂਦ ਹੈ ਮੇਰੇ ਵੀ ਸੱਟ ਲੱਗੀ ਹੈ ਨਾ ਬਾਕੀ ਮੇਰੀ ਬਾਹ ਨਹੀਂ ਐਕਸਟਰਾ ਜਾ ਕਰਵਾਣਾ ਹੁਣ ਰੀਡਿੰਗ ਹੋ ਰਹੀ ਚਰਬੀ ਜੀ ਬਾਹਰ ਆ ਗਈ ਮੇਰੀ ਬਾਹ ਦੀ ਠੀਕ ਹੈ ਤਾਂ ਮਧਾਨ ਜਗਿੰਦਰਪਾਲ ਵੀਰ ਐਕਸੀਡੈਂਟ ਕਿਦਾਂ ਹੋਇਆ ਵਲਾ ਐਕਸੀਡੈਂਟ ਮੇਰਾ ਬ੍ਰਦਰ ਗੱਡੀ ਚਲਾਉਣ ਰਿਹਾ ਸੀ ਤੇ ਇਹਨੇ ਪਿੱਛੋਂ ਲਿਆ ਕੇ ਟਰੱਕ ਵਾਲੇ ਮਾਰੀ ਵੇਖੋ ਕਿਤੇ ਬ੍ਰੇਕ ਵੱਜੀ ਗੱਡੀ ਸੁੱਟੀ ਦੀ ਆ ਕਿਸੇ ਥੱਲੇ ਮਾਰੇ ਟਰੱਕ ਵਾਲੇ ਨੇ ਮਾਰੀ ਵੇਖੋ ਬ੍ਰੇਕਾਂ ਤੇਦੀ ਕਰਾਸ ਹੋਈਆਂ ਨਿੱਕੀ ਗੱਡੀ ਦੇ ਬ੍ਰੇਕ ਦੀ ਅੱਗੇ ਮਾਰੀ ਐ ਵੀ ਕਈ ਜਾਣੇ ਬ੍ਰੇਕ ਮਾਰੀ ਬ੍ਰੇਕ ਮਾਰੀ ਉਹਨੇ ਓਵਰ ਲੋਡ ਹੋਈਏ ਵੇ ਚਲਾ ਗੇ ਠੋਕਤੀ ਐ ਇਹ ਸਾਰਿਆਂ ਦਿਆਂ ਦੇ ਜਿੰਨੇ ਇਥੇ ਪਬਲਿਕ ਹੈ ਸਾਰਿਆਂ ਨੇ ਵੇਖੋ ਤੇ ਬਚਾਈ ਸਾਰੇ ਪਰਵਾਦੀ ਬਚਾ ਨਹੀਂ ਹੈਗਾ ਬੱਚੇ ਸਿਵਲ ਹਸਪੀਟਲ ਖੜੇ ਆ ਕਿੰਨੇ ਚੀਜ਼ ਭਰੀ ਗੱਡੀ ਵਿੱਚ ਗੱਡੀ ਤੇ ਦੋ ਬੱਚੇ ਹੀ ਇੱਕੋ ਦੀ ਵਾਈਫ ਨੇ ਕੋ ਆਪ ਹੀ ਨਹੀਂ ਨਹੀਂ ਦੋ ਦੋ ਪਰਿਵਾਰ ਇਹਨੂੰ ਹੁਣ ਹਸਪੀਟਲ ਲੱਗੇ ਹਾਸਪੀਟਲ ਖੜਿਆ ਕੋਈ ਜਾਣੀ ਨੁਕਸਾਨ ਹੋਇਆ ਸਰ ਹੋਇਆ ਜੇ ਉਹਨੂੰ ਇੱਥੇ ਪੜਾ ਲੱਗਣਾ ਵਾ ਨਾ ਪ੍ਰਾਈਵੇਟ ਮੇਰੇ ਖਾਲੇ ਭੇਜ ਰਹੇ ਪਤਾ ਨਹੀਂ ਉਹਨੂੰ ਇੱਥੇ ਜਾ ਕੇ ਦੇਖਣਾ ਤਾਂ ਹੋਣਾ ਆ ਪੁੱਛੋ ਕਰੋ ਮਾਦਾ ਵੱਡਾ ਬ੍ਰਦਰ ਠੀਕ ਹੈ ਸਰ ਹਾਂਜੀ ਆ ਗੱਡੀ ਦੇ ਨੇ ਵਿੱਚ ਲਿਆ ਕੇ ਮਾਰੇ ਕੋਈ ਕਿਤਾ ਬਰੇਕਾ ਟਰੱਕ ਦੇ ਵਜੇ ਗੱਡੀ ਦੇ ਇੱਕੋ ਨਹੀਂ ਬ੍ਰੇਕ ਲੱਗੀ ਦੀ ਕਿਤੇ ਗੱਡੀ ਦੇ ਸਾਰੇ ਡੈਮੇਜ ਹੋ ਗਏ ਸੀ ਜਿੱਦੋਂ ਉਹਨੂੰ ਬਾਹਰ ਨੂੰ ਅੱਗੇ ਜਾ ਰਿਹਾ ਸੀ ਉਹਨਾਂ ਨੇ ਉਹਨੂੰ ਬਚਾਉਣ ਦੀ ਖਾਤਰ ਬ੍ਰੇਕ ਮਾਰੀ ਬ੍ਰੇਕ ਮਾਰਨ ਦੇ ਕਾਰਨ ਕੁਛ ਵੱਡੀ ਆ ਰਹੀ ਸੀ ਗੱਡੀ ਗੱਡੀ ਨਾ ਗੱਡੀ ਪਲਟ ਗਈ ਪਲਟਣ ਦੇ ਪਰਿਵਾਰ ਦੇ ਜੀ ਸੀ ਜੇ ਫਰਾਲ ਤੇ ਧਾਰੀ ਹਾਲ ਦੇ ਰਹਿਣ ਵਾਲੇ ਉਹ ਫੈਮਿਲੀ ਹੀ ਜਿਹੜੀ ਦਿਸਟ੍ਰਿਕਟੋਂ ਆ ਰਹੀ ਸੀ ਜਾਨੀ ਬਚਾਇਆ ਇਸ ਕਰਕੇ ਸਰਕਾਰੀ ਹਸਪਤਾਲ ਕੋਲ ਗਿਆ ਸਰ ਦੇਖ ਸਿੰਘਾ ਅੰਦਰ ਮੋਹ ਸਿੰਘਾ ਟ੍ਰੱਕ ਤੇ ਉਹਦਾ ਨਾਮ ਹਾਂ ਜੀ ਠੀਕ ਹੈ ਤੇ ਇਹ ਕਾਰ ਵਾਲੇ ਦਾ ਕੋਈ ਸਿੰਦਰਪਾਲ ਸਿੰਦਰਪਾਲ ਸਿੰਘ ਤਿਰੰਜਪਾਲ ਠੀਕ ਹੈ ਓਕੇ ਸਤਿ ਸ੍ਰੀ ਅਕਾਲ ਇਹ ਸਾਡੇ ਕੋਲ ਜੀ 108 ਤੇ ਆਏ ਸੀ ਐਂਬੂਲੈਂਸ ਲੈ ਕੇ ਆਏ ਸੀ ਸਾਡੇ ਕੋਲ ਤਿੰਨ ਪੇਸ਼ੈਂਟ ਸੀ ਜਿਹਦੇ ਵਿੱਚ ਇੱਕ ਫੀਮੇਲ ਪੇਸ਼ੈਂਟ ਸੀ ਤੇ ਦੋ ਬੱਚੀਆਂ ਸੀ ਕਿ ਜਿਹੜੀ ਬੱਚੀ ਅਨਾਮਿਕਾ ਕੋ ਅਨਾਮਿਕਾ ਉਹਦੇ ਜਿੱਦਾਂ ਉਹਦੇ ਸਿੰਪਟਮ ਵਗੈਰਾ ਲੱਗ ਰਹੇ ਸੀ ਸਾਈਨ ਐਂਡ ਸਿੰਪਟਮ ਉਹ ਤੋਂ ਉਹਦੇ ਸਿਰਸ ਸਾਟ ਗਈ ਸੀ ਤੇ ਉਹ ਥੋੜੀ ਫਿਸਟਰੀ ਸੀ ਉਹਦੇ ਬਲੀਣੀ ਨੂੰ ਵੀ ਨੱਕ ਤੋਂ ਹੋ ਰਹੀ ਸੀ ਉਹਨੂੰ ਜਿਹੜੀ ਫਰਸਟ ایڈ ਦੇ ਕੇ ਉਹ ਸੀਡੀ ਸਕੈਨ ਲਈ ਮਤਲਬ ਕਿਹਾ ਗਿਆ ਤੇ ਬਾਕੀ ਜਿਹੜੇ ਦੂਸਰੇ ਦੋ ਮਿਸ਼ਨ ਨੇ ਉਹਨਾਂ ਨੇ ਫਰਸਟ ایڈ ਦਿੱਤੀ ਆ ਵੀ ਇਹ ਫਿਲਹਾਲ ਇਹ ਖਤਰੇ ਬਾਰੇ ਕਿ ਸਿ ਉਹ ਉਹ ਤਾਂ ਸੀ.ਟੀ. ਦੀ ਰਿਪੋਰਟ ਨਹੀਂ ਹੋਦੀਗੀ ਉਹ ਅਨਾਮਿਕਾ ਪੇਸ਼ਵਰ ਦੀ ਉਦੋਂ ਤੱਕ ਨਹੀਂ ਕਹਿ ਸਕਦੇ ਨਰਮਨ ਸਿੰਘ ਕੀ ਕਾਰਨ ਆਜ ਅਕਸੀਡੈਂਟ ਹੋਇਆ ਕੀ ਕਾਰਨ ਕੋਣ ਨੇ ਵੇਜ ਅੱਗੇ ਬ੍ਰੇਕ ਮਾਰਤੀ ਤੇ ਪਿੱਛੋਂ ਗੱਡੀ ਲੱਗੀ ਨਾਲ ਕਿਹੜੀ ਕਿਹੜੀ ਚਲਾ ਰਹੇ ਨੇ ਟੈਪੜ ਚਲਾ ਰਹੇ ਨੇ ਕਿੱਥੋਂ ਆ ਰਹੇ ਹਾਂਜੀ ਅੰਮ੍ਰਿਤਸਰ ਤੋਂ ਆ ਰਹੇ ਹਾਂ ਖਾਲੀ ਕਰ ਕੀ ਗੱਲ ਹੋਈ ਐ ਅਕਸੀਡੈਂਟ ਦਾ ਕਾਰਨ ਕੀ ਅੱਗੇ ਕਾਰ ਦੀ ਬ੍ਰੇਕ ਵੱਜੀ ਐ ਤੇ ਪਿੱਛੋਂ ਗੱਡੀ ਭਾਈ ਪੁੱਛੋ ਵੀ ਅੰਮ੍ਰਿਤਸਰ ਮਾਲ ਲਾ ਕੇ ਆਂਦੇ ਆ ਪੁੱਛੋ ਮੈਨੂੰ ਕਿੱਥੋਂ ਆ ਰਹੇ ਹੋ ਅੰਮ੍ਰਿਤਸਰੋਂ ਮਾਲ ਲਾ ਕੇ ਆਂਦੇ ਕੜਾਈ ਚੜ੍ਹਤੋਂ ਕਿੱਥੋਂ ਆ ਰਹੇ ਹੋ ਕੀ ਲਾ ਕੇ ਆਇਆ ਵਾ 25 ਦੀ ਸਲਿੱਪ ਵੀ ਹੋਈ ਹੈ ਹਾਂਜੀ ਉਹ ਦੇਖੋ ਜਾ ਰਹੇ ਆ ਪਠਾਨਕੋਟ ਖਾਲੇ ਪਰਚੀ ਆ ਗਈ ਕੋਈ ਮਾਲ ਦੀ ਹਾਂਜੀ ਹਾਂਜੀ ਪਹੁੰਚ ਲੈਂਦੀ ਹੈ ਨਾ ਹਾਂਜੀ ਹਾਂਜੀ ਨੰਬਰ ਹੈ ਘੱਟ ਰੱਖ ਤਾਂ ਹਾਂਜੀ ਹਾਂਜੀ ਪਰ ਕਿੱਥੇ ਪਲੇਟ ਉਹ ਪਲੇਟ ਉਹ ਵੀ ਨਹੀਂ ਨਾ ਟੁੱਟਾ ਦੇ ਲੋ ਪਾਏ ਉਹ ਪਿੱਛੇ ਪਲੇਟ ਲੱਗੀ ਆ ਜੀ